ਜਦੋਂ ਅਰੈਸਟ ਪਈ ਸੀ ਉਹਨਾਂ ਦੀ ਉਦੋਂ ਇਹ ਅਜਨਾਲੇ ਪੇਸ਼ ਕੀਤਾ ਗਿਆ ਤੇ ਜਦੋਂ ਚਲਾਨ ਪੇਸ਼ ਕਰਦੇ ਆ ਜਿਹੜਾ ਸੈਕਸ਼ਨ ਹੁੰਦੇ ਆ ਅੰਡਰ ਸੈਕਸ਼ਨ 378/ਬਾਈ ਸੈਕਸ਼ਨ 420 ਨੇ ਇਹ ਇਸ ਕਰਕੇ ਜਿਹੜਾ ਚਲਾਨ ਹੈ ਉਹ ਸਬਮਿਟ ਕਰਤਾ ਸਦਾ ਸੈਸ਼ਨ ਬੋਰਡ ਦੇ ਦੇ ਜਿੱਦੇ ਵੀ ਫਾਈਲ ਹੈਗੀ ਆ ਉਹ ਸਾਰੀ ਸੈਸ਼ਨ ਬੋਰਡ ਦੇ ਵਿੱਚ ਚੱਲੇਗੀ ਤੇ ਜਿੰਨਾ ਐਵੀਡੈਂਸ ਰਿਕਾਰਡ ਹੋਏਗਾ ਸੈਸ਼ਨ ਬੋਰਡ ਤੋਂ ਹੀ ਹੋਏਗਾ ਇਸ ਕਰਕੇ ਅਜ ਪੇਸ਼ ਕਰਦੇ ਕਿੰਨੇ ਕਿੰਨੇ ਜਣੇ ਆ ਕੁੱਲ ਕਿੰਨੇ ਜਣੇ ਆ ਤੇ ਅੰਮ੍ਰਿਤਪਾਲ ਦੇ ਸਾਥੀ ਕਿੰਨੇ ਹੋਏ ਨਹੀਂ ਕੋ ਅੰਮ੍ਰਿਤਪਾਲ ਦੇ ਸਾਥੀ ਚਾਹ ਲੋ ਜਾਂ ਜਿੰਨੇ ਨਾਮਿਨੇਟਡ ਅਕਿਊਜ ਹੈਗੇ ਆ ਉਹ ਨੀਅਰਬਾਊਟ 38- तो पर मामला किने तो फाइल पर फिर रते ती पेश किया जाना हां जी आज के दा पेस्टा ना काडी नंबर एफआरसी ही पेश करना है जी कमेटी है नॉमिनेटेड जो नाम होगा जी तो बीसी के पेश किया जाएगा या खुद नहीं देखो जैसा हमने ऑर्डर किया था कि आज पेश करो ਅੱਜ ਲੱਗ ਗਿਆ ਕਿੰਨੇ ਸਿਰ ਟੋਟਲ ਜਨਵਰੀ ਨਾਲ ਇੱਥੇ ਪੇਸ਼ ਕੀਤਾ ਜਾਵੇ ਦੱਸੋ 38 49 ਬੰਨਾਂ ਨੇ ਪੇਸ਼ ਕਰਨਾ ਹੈ ਸਰ ਅਕਿਰਤਨ ਜਾਨਸ਼ੀਰ ਸਾਹਿਬ ਦਾਖਲ ਕਰਦੇਗੇ 300 ਪੇਜਾਂ ਦੇ ਕਾਫੀ ਵੱਡੇ આરોਪ ਲਗਾਏ ਜਾ ਰਹੇ ਨੇ ਕਿ ਆਜਾ ਦੇ ਪ੍ਰਧਾਨ ਸੇਖ ਬਾਜੂ ਕੋਲੇ આરોਪ ਲਗਾਏ ਨੇ ਬਫਲ ਵੀਤਰੇ ਰੋਗ ਲਗਾਏ ਨੇ ਅੰਮ੍ਰਿਤਪਾਲ ਸਿੰਘ ਦੇ ਸਤੇ ਕਿ ਨਸ਼ਾ ਕਰਦਾ ਜੇਲ੍ਹ ਦੇ ਵਿੱਚ ਹੋ ਵੀ ਕਾਫੀ ਵੱਡੇ આરોਪ ਲਗਾਏ ਗਏ ਨੇ ਦੇਖੋ ਜਿਹੜੀ ਚਾਰ ਕਿ 300 ਪੇਜਾਂ ਦੀ ਨਹੀਂ ਹੈ ਇਹਨਾਂ ਨੇ 4000 1200 ਪੇਜ ਦੀ ਚਾਰ ਕਿ ਸ਼ਾਮਿਲ ਕੀਤੀ ਹੈ ਤੇ ਜਿਹੜਾ ਇਹਨਾਂ ਦਾ ਬੇਸ ਬਣਾਇਆ ਸਿਰਫ ਸਿਰਫ ਇੱਕ ਡਿਸਕਲੋਜ਼ਰ ਸਟੇਟਮੈਂਟ ਬਣਾਇ ਪਾਵਰ ਦੇ ਬੇਸ ਦੇ ਉੱਪਰ ਪੇਸ਼ ਕੀਤਾ ਠੀਕ ਹੈ ਨਾ ਹੁਣ ਜੋ ਡਿਸਕਲੋਜ਼ ਸਟੇਟਮੈਂਟ ਜੀ ਆਪਾਂ ਗੱਲ ਕਰੀਏ that is not admissible in evidence at all ਕਿ ਇਹ ਡਿਸਕਲੋਜ਼ ਸਟੇਟਮੈਂਟ ਹੁੰਦੀ ਹੈ ਜਿਹੜੀ ਇਹ ਹੁੰਦੀ ਹੈ ਰਿਲੇਟਡ ਟੂ ਕੇਸ 307 ਦਾ ਜਿਹੜਾ ਕੇਸ ਸੀਗਾ ਉਹਦੇ ਰਿਲੇਟਡ ਇਹਨਾਂ ਨੇ ਕੁਝ ਕੁਝ ਕਰ ਦਿੱਤੀ ਜਦ ਕਿ ਉਹਦੇ ਰਿਲੇਟਡ ਕੋਈ ਪੁੱਛਗਿੱਛ ਨਹੀਂ ਆਏਗੀ ਤੇ ਇਹ ਕੈਸੇ ਨਹੀਂ ਤੇਰਾ ਬਣਾ ਕੇ ਨਿਸ਼ਾਨੇ ਖਿਲਾਫ ਕੀ ਉਹ ਨਿਸ਼ਾ ਕਰਦਾ ਸੀ ਜਦ ਕਿ ਉਹ ਰਿਲੇਟਡ ਹੈ ਹੀ ਨਹੀਂ ਦੂਸਰਾ ਕੀ ਬਜੇ ਕਹਿੰਦਾ ਮੈਂ ਕੋਈ ਅਜਿਹਾ ਬਿਆਨ ਦਿੱਤਾ ਹੀ ਨਹੀਂ ਹੈ ਦੂਸਰਾ ਹੀ ਜਾ ਕੇ ਖਾਲੀ ਬੇਕਰ ਤੇ ਸਾਈਨ ਕਰਾਈ ਜਾਂਦੇ ਜਾਂ ਅੰਡਰ ਇਨਫਲੂਐਂਸ ਹੈ ਨਹੀਂ ਉਜਰੇ ਇਸ ਕਰ ਵੀ ਹੈ ਇਸ ਕਰਕੇ ਟੂ ਵਿਜੀਬਲ ਨਹੀਂ ਹੋ ਰਹੀ ਜੀ ਤੁਹਾਡੇ ਕੋਲ ਅਜ ਦੀ ਦਲੀਲਾ ਰੱਖਿਆ ਜਾਣੀ ਮਾਨ ਜੋ ਜਾ ਕੇ ਸਾਹਮਣੇ ਇਹ ਦੇਖੋ ਅੱਜ ਚਾਰਜ ਫਰੇਮ ਹੋ ਗਿਆ ਅੱਜ ਸਿਰਫ ਇਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਇਹਨੂੰ ਪਲੀਟ ਗਿਲਟੀ ਕਰਦੇ ਹੋ ਨਾਟ ਗਿਲਟੀ ਹੈ ਤੁਹਾਡੀ ਨਾਟ ਗਿਲਟੀ ਹੈ ਤੇ ਆਪਣਾ ਐਵੀਡੈਂਸ ਕਰਾਵੋਗੇ ਜੀ ਆਪਣੇ ਕਿਉਂਕਿ ਆਪਾਂ ਆਪਾਂ ਦੇਖਣਾ